ਮੈਨੂੰ ਤਾਂ ਲੱਗਦਾ ਹੁੰਦਾ ਵੀ ਸਭ ਤੋਂ ਸੋਹਣੀ ਦੁਨੀਆ 'ਤੇ ਗੁਰਮੁਖੀ ਲਿਪੀ ਆ, ਪੰਜਾਬੀ ਬੋਲੀ ਆ, ਕਿਉਂਕਿ ਗੁਰਮੁਖੀ ਲਿਪੀ ਦੇ ਵਿੱਚ ਸਾਡੇ ਗੁਰੂਆਂ ਨੇ ਦਰਗਾਹੀ ਗੁਰਬਾਣੀ, ਧੁਰ ਕੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਮੋਤੀਆਂ ਵਾਂਗ ਪਰੋਤੀ। ਕਿੰਨੀ ਸੋਹਣੀ ਆ ਗੁਰਮੁਖੀ ਲਿਪੀ ਅਤੇ ਸਾਡੇ ਹਿੱਸੇ ਆਈ ਆ। ਮਾਣ ਮਹਿਸੂਸ ਕਰਿਆ ਕਰੋ ਕਿ ਸਾਨੂੰ ਮਹਾਰਾਜ ਜੀ ਨੇ ਉਸ ਮਾਲਾ ਦੇ ਮਣਕੇ ਬਣਾ ਤਾ ਜਿਸ ਬੋਲੀ ਦੇ ਵਿੱਚ ਦਰਗਾਹੀ ਗੁਰਬਾਣੀ ਲਿਖੀ ਗਈ ਆ। ਦੁਨੀਆ ਦੀ ਸਭ ਤੋਂ ਸੋਹਣੀ ਭਾਸ਼ਾ, ਸਾਰੀਆਂ ਭਾਸ਼ਾ ਆਪਦੀ ਜਗ੍ਹਾ ਸਤਿਕਾਰਯੋਗ ਨੇ, ਪਰ ਜਿਸ ਬੋਲੀ ਦੇ ਵਿੱਚ ਅਸੀਂ ਪੈਦਾ ਹੋਏ ਹੁੰਦੇ ਹਾਂ, ਜੇ ਅਸੀਂ ਉਸ ਨੂੰ ਛੱਡ ਕੇ ਅਤੇ ਕੋਈ ਹੋਰ ਬੋਲੀ ਨੂੰ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਮਾਣ ਮਹਿਸੂਸ ਕਰਦੇ ਹਾਂ, ਮੈਨੂੰ ਲੱਗਦਾ ਸਾਡੇ ਵਾਸਤੇ ਕੋਈ ਬਾਹਲੀ ਵਧੀਆ।